ਕੀ ਹਾਲ ਚਾਲ ਹੈ?
ਚੰਗਾ, ਠੀਕ ਹੈ, ਵਧੀਆ।
ਠੀਕ ਹੋ?
ਹਾਂਜੀ।
ਉਹ ਲੋਕੀ ਬਹੁਤ ਹੱਸੇ।
ਅੱਛਾ।
ਉਹ ਜਿਹੜੀ ਗੱਲ ਸੁਣਾਈ ਸੀ ਨਾ ਵਿਆਹ ਵਾਲੀ।
ਹਾਂਜੀ।
ਵੀ ਜੁੱਤੀਆਂ ਖੋ ਗਈਆਂ ਤੀਆਂ 70 ਬੰਦਿਆਂ ਦੀਆਂ। ਅੱਛਾ। ਉਹ ਲੋਕੀ ਹੁਣ ਵੀ ਦੇਖ ਕੇ ਯਾਦ ਕਰਦੇ, ਕਹਿੰਦੇ ਬਾਪੂ ਅਜੀਤ ਸਿੰਘ ਕੋਲ ਦੁਬਾਰਾ ਜਾ ਕੇ ਆਓ।
ਅੱਛਾ।
ਕਿਆ ਗੱਲ ਸੀ, ਦੱਸੋ ਜ਼ਰਾ ਦੁਬਾਰਾ।
ਉਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਨਹੀਂ, ਉਹ ਜੁੱਤੀਆਂ ਕਿੱਦਾਂ ਖੋ ਗਈਆਂ ਤੀਆਂ ਲੋਕਾਂ ਦੀਆਂ?
ਜੁੱਤੀਆਂ ਉੱਥੇ ਜੇ ਰੋਟੀ ਖਾਣ ਲੱਗਦੇ ਆ ਨਾ, ਹੇਠਾਂ ਕੱਪੜਾ ਵਿਛਾਇਆ ਵਾ ਹੁੰਦਾ ਹੈ।
ਅੱਛਾ।
ਉਹ ਫਿਰ ਜੁੱਤੀਆਂ ਖੋਲ੍ਹ ਕੇ ਬੈਠਦੇ ਆ, ਕੱਪੜਾ ਚੱਪਲ ਮਾਰ ਕੇ, ਹਾਂ, ਰੋਟੀ ਖਾਣ ਵਾਸਤੇ।
ਅੱਛਾ।
ਉਹ ਫਿਰ ਉੱਠ ਕੇ ਜਦ ਰੋਟੀ ਖਤਮ ਹੋ ਗਈ, ਫਿਰ ਆਪਣੀ ਚੱਪਲ ਪਾਉਣੀਆਂ ਸੀ ਨਾ, ਜੁੱਤੀਆਂ ਪਾਉਣੀਆਂ ਸੀ। ਉਹ ਸ਼ਰਾਬੀ ਹੋਏ ਵੇ ਸੀਗੇ, ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਮੇਰੀ ਜੁੱਤੀ ਕਿਹੜੀ ਹੈ।
ਅੱਛਾ।
ਹਾਂ।
ਚੱਪਲਾਂ ਖੋ ਗਈਆਂ।
ਹਾਂ।
ਜੁੱਤੀਆਂ ਖੋ ਗਈਆਂ, ਹੈਂ?
ਇਸ ਤਰ੍ਹਾਂ ਤਾਂ।
ਅੱਛਾ।
ਹੋਰ ਕਿਸੇ ਨੇ ਚੱਕੀਆਂ ਨਹੀਂ, ਕਿਸੇ ਨੇ ਖੋਹੀਆਂ ਨਹੀਂ।
ਅੱਛਾ।
ਉਹਨਾਂ ਨੂੰ ਆਪੇ ਹੀ ਨਹੀਂ ਪਤਾ ਲੱਗਿਆ, ਪਛਾਣ ਹੀ ਨਹੀਂ ਹੋਈਆਂ ਉਹਨਾਂ ਤੇ ਵੀ ਮੇਰੀ ਜੁੱਤੀ ਕਿਹੜੀ ਹੈ, ਮੇਰੀ ਕਿਹੜੀ ਹੈ।
ਇਹ ਤੁਹਾਡੇ ਵਿਆਹ ਦੀ ਗੱਲ ਹੈ?
ਹਾਂ।
ਫਿਰ ਚੰਗਾ ਹਾਸਾ ਪਿਆ ਹੋਣਾ ਉੱਥੇ?
ਹਾਂ, ਵਿਆਹ ਦੀ ਗੱਲ।
ਹਾਂ, ਚੰਗਾ ਹਾਸਾ ਹੋਇਆ ਹੋਣਾ ਮੈਂ ਕਿਹਾ।
ਹਾਂ।
ਬਾਅਦ ਚ ਲੱਜ ਗਈਆਂ ਤੀਆਂ?
ਹਾਂ, ਉਹ ਸਾਰੀਆਂ ਹੀ ਇਕੱਠੀਆਂ ਕਰਕੇ ਫਿਰ ਉੱਥੇ ਧਰਮਸ਼ਾਲਾ ਵਿੱਚ ਪਹੁੰਚਾ ਤੀਆਂ। ਜਿਉਂ ਜਿਉਂ ਨਸ਼ਾ ਉਹਨਾਂ ਦਾ ਡਾਊਨ ਹੁੰਦਾ ਗਿਆ, ਹਾਂ, ਆਪਣੀ ਪਛਾਣ ਕੇ ਪਾਉਂਦੇ ਰਹੇ। ਹਾਂ।
ਵਾਹ ਜੀ ਵਾਹ।
ਹਾਂ, ਹਾਂ।
ਉਹ ਗੱਲ, ਤੁਹਾਡਾ ਵਿਆਹ ਕਦ ਹੋਇਆ ਤਾ?
42 ਚ ਹੋਇਆ ਸੀ।
1942 ਵਿੱਚ?
ਹਾਂ, 42 ਜੂਨ ਚ।
ਜਦ ਦੀ ਗੱਲ ਹੈ ਇਹ?
ਹਾਂ।
ਤੁਹਾਡੀ ਸਿਹਤ ਠੀਕ ਹੈ?
ਬਸ ਠੀਕ ਹੈ ਹੁਣ ਤੇ ਉਮਰ ਦੇ ਲਿਹਾਜ਼ ਨਾਲ ਥੋੜ੍ਹਾ ਜਿਹਾ।
ਕਿੰਨੇ ਸਾਲ ਦੇ ਹੋ ਗਏ ਹੁਣ?
ਹੁਣ 100ਵਾਂ ਕੰਪਲੀਟ ਹੋਣੇ ਵਾਲਾ।
100ਵਾਂ ਕੰਪਲੀਟ ਹੋਣੇ ਵਾਲਾ।
ਹਾਂ, 2 ਕੁ ਮਹੀਨੇ ਬਾਕੀ ਰਹਿੰਦੇ।
ਅੱਛਾ ਜੀ।
ਹਾਂ।
100 ਸਾਲ ਦੇ ਹੋ ਜਾਣਾ ਬਾਪੂ ਜੀ ਨੇ।
ਪੂਰੇ 100 ਹੋ ਗਿਆ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ।
ਅੱਛਾ, ਕਿਆ ਖੁਰਾਕਾਂ ਸੀਗੀਆਂ ਉਸ ਵੇਲੇ ਦੀਆਂ, ਤੁਹਾਡੇ ਟਾਈਮ ਦੀਆਂ, ਜਿਹਦੇ ਕਰਕੇ ਸਿਹਤ ਠੀਕ ਰਹੀ, 100 ਸਾਲ ਤੱਕ ਉਮਰ ਹੋ ਗਈ?
ਹਾਂਜੀ।
ਲੋਕਾਂ ਨੂੰ ਵੀ ਪਤਾ ਲੱਗੇ, ਉਸ ਸਮੇਂ ਕਿਆ ਖਾਂਦੇ ਪੀਂਦੇ ਹੁੰਦੇ ਸੀ ਲੋਕ ਜ਼ਿਆਦਾ?
ਕਿਸ ਤਰ੍ਹਾਂ?
ਖੁਰਾਕ ਕਿਆ ਹੁੰਦੀ ਸੀ ਲੋਕਾਂ ਦੀ ਬਹੁਤੀ?
ਖੁਰਾਕ ਤਾਂ, ਆਮ ਖੁਰਾਕ ਤਾਂ ਪਿੰਡਾਂ ਵਿੱਚ ਆਹੀ ਹੈ ਜਿਹੜੀ ਹੁਣ ਖਾਂਦੇ ਹਾਂ ਆਪਾਂ।
ਹਾਂ।
ਰੋਟੀਆਂ ਕਣਕ ਦੀਆਂ, ਅੱਜ ਸਿਆਲ ਦੇ ਮਹੀਨੇ 'ਚ ਮੱਕੀ ਦੀ ਰੋਟੀ।
ਅੱਛਾ।
ਸਾਗ ਵਗੈਰਾ।
ਹਾਂ।
ਤੇ ਰੋਹੀ ਵਿੱਚ ਹੀ ਕਣਕ ਵਗੈਰਾ ਤੇ ਹੋਰ ਹੁੰਦਾ ਸੀ। ਲੇਕਿਨ ਵਿਆਹ ਸ਼ਾਦੀ ਨੂੰ ਜਾਂ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਸੀ, ਪਾਰਟੀ ਪੂਰਟੀ ਜਾਂ ਕੋਈ ਹੋਰ ਇਹੋ ਜਿਹਾ ਸੰਗ ਹੁੰਦਾ ਸੀਗਾ, ਫਿਰ ਬਣਾ ਲੈਂਦੇ ਸੀ ਆਪਣੇ ਹਲਵਾਈ ਨੂੰ ਬੁਲਾ ਕੇ ਆਪਣੇ ਮਿਠਾਈ ਵਗੈਰਾ।
ਅੱਛਾ।
ਹਾਂਜੀ।
ਉਹ ਕਿਹੜੀਆਂ ਕਿਹੜੀਆਂ ਮਿਠਾਈਆਂ ਬਣਦੀਆਂ ਤੀਆਂ ਬਹੁਤੀਆਂ?
ਬਹੁਤੀਆਂ ਵਾਰ ਲੱਡੂ, ਜਲੇਬੀ।
ਅੱਛਾ।
ਜ਼ਿਆਦਾ ਇਹੀ ਬਣਦੀਆਂ ਤੀਆਂ।
ਘਰਾਂ ਵਿੱਚ ਜਿਹੜੀ ਦਾਲ, ਸਬਜ਼ੀ, ਰੋਟੀ ਖਾਂਦੇ ਸੀ ਲੋਕੀ, ਗੁੜ, ਸ਼ੱਕਰ, ਹਾਂ। ਘਿਓ ਦੇਸੀ ਖਾਂਦੇ ਤੇ ਕਿਹੜਾ ਖਾਂਦੇ ਤੇ?
ਦੇਸੀ। ਜ਼ਿਆਦਾ ਤਾਂ ਠਾਈ ਨਹੀਂ ਤੱਕ ਵਿਦੇਸ਼ੀ ਘੀ ਨਹੀਂ ਸੀ ਜ਼ਿਆਦਾ। ਇਹ ਵਿਦੇਸ਼ੀ ਘੀ ਤਾਂ ਸੰਨ 1900
ਡਾਲਡਾ। ਡਾਲਡਾ ਦੀ ਗੱਲ ਕਰਦੇ ਆ।
40-45 ਤੇ ਆਇਆ ਪਿੰਡਾਂ ਵਿੱਚ।
ਡਾਲਡਾ।
ਹਾਂ, ਡਾਲਡਾ।
ਡਾਲਡਾ ਬਾਅਦ ਚ ਆਇਆ।
ਹਾਂ, ਡਾਲਡਾ। ਸੰਨ 1945 ਚ ਆਪਣਾ ਕਈ ਕਿਸਮ ਦਾ ਆ ਗਿਆ, ਫਿਰ ਤਾਂ ਕਈ ਕਿਸਮ ਦਾ ਹੋ ਗਿਆ। ਡਾਲਡਾ ਆ ਗਿਆ, ਰੱਠ ਆ ਗਿਆ ਤੇ ਹੋਰ ਆ ਗਿਆ, ਸੂਰਜਮੁਖੀ ਆ ਗਿਆ। ਹਾਂ। ਇਸ ਤਰ੍ਹਾਂ ਦੇ ਕਈ ਕਿਸਮ ਦਾ ਆ ਗਿਆ।
ਪਹਿਲਾਂ ਦੇਸੀ ਖਾਂਦੇ ਤੇ। ਦੇਸੀ 'ਚ ਤੜਕਾ ਲਾਉਂਦੇ ਤੇ ਪਹਿਲਾਂ। ਜਦ ਡਾਲਡਾ ਨਹੀਂ ਆਇਆ ਤਾਂ ਪਹਿਲਾਂ ਦੇਸੀ ਘਿਓ 'ਚ ਲਾਉਂਦੇ ਤੇ ਤੜਕੇ?
ਨਹੀਂ, ਫਿਰ ਜਿਹੜਾ ਸਰਸੋਂ ਦਾ ਤੇਲ ਨਾਲ ਵੀ ਕਰਨੇ।
ਹਾਂ, ਸਰਸੋਂ ਦੇ ਤੇਲ ਨਾਲ ਵੀ।
ਸਰਸੋਂ ਦਾ ਤੇਲ, ਨਾਰੀਅਲ ਦਾ ਤੇਲ।
ਨਾਰੀਅਲ ਦਾ ਤੇਲ ਵੀ।
ਹਾਂ, ਜਿਹੜਾ ਇੱਧਰ ਸਦਰਨ ਸਾਈਡ ਹੈ, ਮਦਰਾਸ ਕੰਨੀ, ਉੱਧਰ ਜ਼ਿਆਦਾ ਨਾਰੀਅਲ ਵਰਤਦੇ ਤੇ ਤੜਕਾ ਵਗੈਰਾ ਲਾਉਣੇ ਵਾਸਤੇ।
ਅੱਛਾ ਜੀ।
ਉੱਥੇ ਨਾਰੀਅਲ ਆਮ ਹੁੰਦਾ ਹੈ।
ਤੁਹਾਡੀ ਮਾਤਾ ਜੀ ਦਾ ਕੀ ਨਾਂ ਸੀਗਾ?
ਹਾਂਜੀ?
ਤੁਹਾਡੀ ਮਾਤਾ ਜੀ ਦਾ ਕੀ ਨਾਂ ਸੀ?
ਹਰਕੌਰ।
ਹਰਕੌਰ।
ਹਾਂ।
ਸ਼ਕਲ ਯਾਦ ਹੈ ਤੁਹਾਨੂੰ ਉਹਨਾਂ ਦੀ?
ਹਾਂ।
ਉਹ ਪਿੰਨੀਆਂ ਬਣਾਉਂਦੀ ਹੁੰਦੀ ਸੀ, ਪਿੰਨੀਆਂ?
ਕਈ ਵਾਰੀ ਬਣਾਉਂਦੇ, ਗੁਲਗੁਲੇ, ਕਚੌਰੀਆਂ, ਮਾਤਾ ਦਾ ਮੇਲਾ ਆਉਂਦਾ ਨਾ, ਹਾਂ। ਇਹਨੂੰ ਘਰਾਂ ਵਿੱਚ ਹੀ ਬਣਦੀਆਂ ਤੀਆਂ ਗੁਲਗੁਲੇ, ਕਚੌਰੀਆਂ, ਤੀਵੀਆਂ ਕੁੜੀਆਂ ਸਭ ਬਣਾ ਲੈਂਦੀਆਂ ਸੀ।
ਨਹੀਂ, ਪਿੰਨੀਆਂ ਵੀ ਬਣਾਉਂਦੀ ਤੀ ਦੇਸੀ ਘਿਓ ਦੀਆਂ?
ਉਹ ਪਿੰਨੀਆਂ ਵੀ ਕਿੰਨੇ ਕੁ ਚਿਰ ਰਹਿੰਦੀਆਂ ਤੀਆਂ?
ਪਿੰਨੀਆਂ। ਨਹੀਂ, ਬਣਾਉਂਦੇ ਤੇ ਪਿੰਨੀਆਂ?
ਹਾਂ।
ਪਿੰਨੀਆਂ ਬਣਾਉਂਦੇ ਤੇ?
ਹਾਂ, ਬਣਾਉਂਦੇ ਸੀ।
ਕਿਆ ਕਿਆ ਪਾਉਂਦੇ ਤੇ ਵਿੱਚ?
ਬਣਾਉਂਦੇ ਘੀ ਨਾਲ ਬਣਾਉਂਦੇ, ਦੇਸੀ ਘੀ ਵੀ ਹੁੰਦਾ ਤਾ।
ਹਾਂ, ਹੋਰ?
ਹੋਰ ਡਾਲਡਾ ਵੀ ਹੁੰਦਾ ਤਾ ਕਈਆਂ ਦਾ।
ਨਹੀਂ, ਪਿੰਨੀਆਂ ਜਿਹੜੀਆਂ ਬਣਾਉਂਦੇ ਤੇ ਵਿੱਚ ਕਿਆ ਕਿਆ ਮਾਲ ਪਾਉਂਦੇ ਤੇ ਉਹਦੇ ਵਿੱਚ?
ਅਲਸੀ ਵੀ ਪਾ ਲੈਂਦੇ ਹੋਣੇ ਕਈ ਘਰ, ਜਿਹੜੇ ਘਰਾਂ ਕੁੱਟ ਲੈਂਦੇ ਸੀ ਨਾ ਅਲਸੀ, ਉਹ ਪਾ ਲੈਂਦੇ ਸੀਗੇ।
ਅੱਛਾ, ਖੇਡਾਂ ਖਿਲਾਰਾਂ ਕਿਆ ਖੇਡਦੇ ਤੇ?
ਖੇਡਾਂ ਤਾਂ ਜ਼ਿਆਦਾ ਮਸ਼ਹੂਰ ਖੇਡਾਂ ਸੀ ਫੁੱਟਬਾਲ, ਹਾਕੀ, ਵਾਲੀਬਾਲ, ਬਾਸਕਟਬਾਲ। ਇਹ ਚਾਰ ਖੇਡਾਂ ਆਮ ਸੀਗੀਆਂ। ਔਰ ਪਿੰਡਾਂ ਦੇ ਵਿੱਚ ਸੌਂਚੀ ਪੱਕੀ, ਕਬੱਡੀ, ਆਪਣੀ ਹਾਈ ਜੰਪ, ਲੌਂਗ ਜੰਪ, ਲੰਬੀ ਕਬੱਡੀ, ਇਹੋ ਜਿਹੀਆਂ ਖੇਡਾਂ ਕਰਦੇ ਸੀ।
ਅੱਛਾ।
ਛੋਟੇ ਛੋਟੇ ਨਿਆਣੇ ਗੁੱਲੀ ਡੰਡਾ ਤੇ ਆਪਣਾ ਬਾਂਦਰ ਕਿੱਲਾ, ਛੋਟੇ ਛੋਟੇ ਨਿਆਣੇ ਖੇਡ ਲੈਂਦੇ ਸੀਗੇ।
ਅੱਛਾ, ਬਾਂਦਰ ਕਿੱਲਾ ਵੀ ਖੇਡਦੇ ਤੇ?
ਅਸੀਂ ਨਿਆਣਿਆਂ ਨਿਆਣਿਆਂ ਨੇ ਖੇਡਿਆ ਕਈ ਵਾਰੀ।
ਅੱਛਾ।
ਫਿਰ ਭਰਤੀ ਹੋ ਕੇ ਫਿਰ ਕਿਆ ਖੇਡਣਾ ਸੀਗਾ।
ਅੱਛਾ, ਉਹ ਗੁੜ ਦੀਆਂ ਘਲਾੜੀਆਂ ਆਪਣੀਆਂ ਵੀ ਹੁੰਦੀਆਂ ਤੀਆਂ ਤੁਹਾਡੀਆਂ?
ਹਾਂ, ਗੁੜ ਦੀਆਂ ਘਲਾੜੀਆਂ ਚੱਲਦੀਆਂ ਤੀਆਂ ਆਪਣੇ ਪਿੰਡਾਂ ਵਿੱਚ।
ਤੁਹਾਡੇ ਹੁੰਦੀ ਤੀ ਘਰਾਂ?
ਹਾਂ, ਸਾਡੇ ਘਰਾਂ ਵੀ ਚੱਲਦੀ ਰਹੀ ਘਲਾੜੀ।
ਯਾਨੀ ਇੱਕ ਪਿੰਡ ਵਿੱਚ ਦੋ ਚਾਰ ਘਰਾੜੀਆਂ ਹੁੰਦੀਆਂ ਤੀਆਂ। ਉਹ 5-10 ਘਰ ਇਕੱਠੇ ਹੋ ਕੇ ਨਾ ਫਿਰ ਇੱਕ ਘਰਾੜੀ ਲਿਆਉਂਦੇ ਸੀ। ਫਿਰ ਥੋੜ੍ਹਾ ਥੋੜ੍ਹਾ ਬੀਜਦੇ ਸੀ ਕਮਾਦ ਆਪਣੇ ਖਾਣੇ ਜੋਗਾ ਹੀ।
ਅੱਛਾ।
ਕਿਸੇ ਨੇ ਅੱਧਾ ਕਿੱਲਾ ਬੀਜ ਲਿਆ, ਕਿਸੇ ਨੇ ਕਿੱਲਾ ਬੀਜ ਲਿਆ, ਕਿਸੇ ਨੇ 2 ਵਿੱਘੇ ਬੀਜ ਲਿਆ। ਜਿੰਨੇ ਕੁ ਉਹਦੇ ਪਾਸ ਜ਼ਮੀਨ ਹੁੰਦੀ ਸੀ, ਉਹਦੇ ਮੁਤਾਬਕ ਉਹ ਆਪਣਾ ਬੀਜ ਲੈਂਦਾ ਸੀ। ਫਿਰ ਇਸ ਤਰ੍ਹਾਂ ਹੀ ਉਹਨੂੰ ਗੁੜ ਵਗੈਰਾ ਬਣਾਉਣ ਵਾਸਤੇ ਫਿਰ ਇਕੱਠੇ ਹੋ ਕੇ 5-5, 10-10 ਘਰ ਇੱਕ ਘਰਾੜੀ ਲਿਆਉਂਦੇ ਸੀ। ਉਹ ਬਲਦਾਂ ਨਾਲ ਚੱਲਦੀ ਸੀ।
ਅੱਛਾ ਜੀ।
ਘਰਾੜੀ। ਉਹ ਗੁੜ ਬਣਾਉਂਦੇ ਆਪੇ ਬਣਾ ਲੈਂਦੇ ਸੀ ਜੱਟਾਂ ਦੇ ਮੁੰਡੇ।
ਆਪੇ ਬਣਾ ਲੈਂਦੇ ਸੀ?
ਆਪ ਬਣਾ ਲੈਂਦੇ ਸੀ।
ਤੁਸੀਂ ਬਣਾਇਆ ਕਦੇ?
ਨਾ, ਮੈਂ ਨਹੀਂ ਬਣਾਇਆ।
ਖਾਇਆ ਕਦੇ?
ਹਾਂ।
ਖਾਇਆ ਹੈ?
ਹਾਂ, ਖਾਇਆ ਹੈ। ਸਾਡੇ ਤਾਂ ਬਹੁਤ ਚਿਰ ਹੋ ਗਿਆ, ਖੇਤੀ ਆਪਣੀ ਖੁਦ ਨਹੀਂ ਕਰਦੇ।
ਅੱਛਾ।
ਠੇਕੇ ਪਰ ਦੇ ਦਿੰਦੇ ਹਾਂ, ਬਟਾਈ ਪਰ ਦੇ ਦਿੰਦੇ ਹਾਂ। ਖੁਦ ਅਸੀਂ ਬਹੁਤ ਘੱਟ ਕਰੀ ਏ।
ਅੱਛਾ, ਅੱਛਾ।
ਮੇਰੇ ਬਾਪ ਨੇ ਵੀ ਖੇਤੀ ਨਹੀਂ ਸੀ ਕਰੀ ਖੁਦ।
ਅੱਛਾ।
ਉਹ ਬਟਾਈ ਪਰ ਦੇ ਦਿੰਦਾ ਸੀ, ਅੱਧ ਪਰ।
ਅੱਛਾ।
ਆਪਣੀ ਜ਼ਮੀਨ ਦੇ ਦੇਣੀ, ਜਿਸ ਤਰ੍ਹਾਂ ਤੁਹਾਨੂੰ ਦੇ ਦਿੱਤੀ, ਅੱਧ ਪਰ ਦੇ ਦਿੱਤੀ, ਤੁਸੀਂ ਆਪੇ ਕਰਨਾ ਸਭ ਕੁਝ। ਜਦੋਂ ਉਹਦੇ ਦਾਣੇ ਨਿਕਲਣੇ ਜਾਂ ਮਿੱਠਾ ਬਣ ਜਾਣਾ, ਜਾਂ ਹੋਰ ਕੋਈ ਜਿਹੜੀ ਚੀਜ਼ ਜਿਹੜੀ ਉਹਦੇ ਵਿੱਚ ਪੈਦਾ ਹੁੰਦੀ ਹੈ, ਉਹ ਫਿਰ ਅੱਧੋ ਅੱਧ ਵੰਡ ਲੈਣਾ।
ਬਟਾਈ ਤੇ?
ਹਾਂ, ਉਹਨੂੰ ਬਟਾਈ ਕਹਿੰਦੇ ਸੀ। ਠੇਕੇ ਵਾਲਾ ਤੇ ਫਿਰ ਪੈਸੇ ਲੈ ਲੈਣੇ ਬਟਾਈ ਦੀ ਜਗ੍ਹਾ।
ਹਾਂ।
ਇਸ ਤਰ੍ਹਾਂ ਕਰਦੇ ਸੀ।
ਪਹਿਲਾਂ ਜਿਹੜੇ ਭਲਵਾਨ ਹੁੰਦੇ ਸੀ, ਭਲਵਾਨ ਹੁੰਦੇ ਸੀ ਜਿਹੜੇ ਭਲਵਾਨ, ਉਹ ਸ਼ੱਕਰ ਤੇ ਘਿਓ ਰਲਾ ਕੇ ਖਾਸੀ ਖਾਸੀ ਖਾ ਜਾਂਦੇ ਤੇ।
ਆਹੋ। ਹਾਂ, ਖਾਂਦੇ ਸੀਗੇ, ਖਾਂਦੇ ਸੀਗੇ, ਸੇਰ ਸੇਰ, 2-2 ਸੇਰ ਖਾ ਜਾਂਦੇ ਕਈ।
ਅੱਛਾ।
ਹਾਂ। ਅਸੀਂ ਵੀ ਵੱਡਾ ਕਟੋਰਾ ਹੁੰਦਾ ਛੰਨਾ, ਉਹਦੇ ਵਿੱਚ ਸ਼ੱਕਰ ਪਾ ਲੈਣੀ, ਵਿੱਚ ਤੱਤਾ ਕਰਕੇ ਘੀ ਪਾ ਲੈਣਾ, ਉਹਨੂੰ ਰਲਾ ਕੇ ਤੇ ਉਹ ਖਾ ਲੈਣੀ। ਅੱਧਾ ਅੱਧਾ ਕਿਲੋ ਤਾਂ ਆਮ ਖਾਂਦੇ ਤੇ ਬਹੁਤ।
ਅੱਛਾ, ਅੱਧਾ ਕਿਲੋ?
ਅੱਧਾ ਕਿਲੋ ਤਾਂ ਆਮ। ਮੁੰਡੇ ਖੁੰਡੇ ਵੀ ਖਾ, ਊਈਂ ਸ਼ੁਗਲ ਵਿੱਚ ਖਾ ਲੈਂਦੇ ਸੀ ਅੱਧਾ ਕਿਲੋ। ਜਦ ਕਿਲੋ ਦਾ ਵੱਟਾ ਵੀ ਨਹੀਂ ਸੀਗਾ ਪਿੰਡਾਂ ਵਿੱਚ।
ਹਾਂ।
ਕੱਚੇ ਹੀ ਵੱਟੇ ਸੀਗੇ। ਉਹਨੂੰ ਕੱਚਾ ਵੱਟਾ ਕਹਿੰਦੇ ਸੀ। 10 ਸੇਰ, 5 ਸੇਰ, 2 ਸੇਰ, ਸੇਰ, ਅੱਧ ਸੇਰ, ਪਾਈਆ, ਇਸ ਤਰ੍ਹਾਂ ਸੀ ਵੱਟੇ ਸੀਗੇ।
ਵੀ ਰੋਟੀ ਪਾਣੀ ਬਣਾ ਲੈਂਦੇ ਸੀ ਆਪ ਕਦੀ?
ਆਪ?
ਹਾਂ।
ਨਹੀਂ, ਆਪ ਤੇ ਕਦੇ ਨਹੀਂ ਬਣਾਈ ਮੈਂ, ਤੇ ਮੈਂ ਬਣਾਉਂਦੇ ਦੇਖੇ, ਤੇ ਆਪਣੇ ਉਹ ਵਿੱਚ ਕਿਉਂਕਿ ਫੌਜ ਵਿੱਚ ਜਿਹੜੇ ਲੰਗਰੀ ਹੁੰਦੇ ਸੀ, ਉਹ ਆਦਮੀ ਹੁੰਦੇ ਸੀ।
ਅੱਛਾ।
ਔਰਤਾਂ ਦੀਆਂ ਉੱਥੇ ਉਹ ਸਾਡੀ ਰੋਟੀ ਉਹੀ ਬਣਾਇਆ ਕਰਦੇ ਸੀਗੇ ਲੰਗਰੀ।
ਅੱਛਾ।
ਹਾਂ, ਉਹ ਫਿਰ ਦੇਖੇ ਅਸੀਂ, ਦੇਖਦੇ ਬਣਾਉਂਦੇ ਦੇਖਦੇ ਸੀ ਅਸੀਂ। ਅਸੀਂ ਉਹਨਾਂ ਦੀ ਮਦਦ ਵਾਸਤੇ ਜਾਂਦੇ ਹੁੰਦੇ ਸੀ। ਰੋਟੀ ਦੇ ਟਾਈਮ ਦੋ ਜਾਂ ਚਾਰ ਬੰਦੇ ਉਹਨਾਂ ਦੀ ਮਦਦ ਵਾਸਤੇ ਭੇਜ ਦੇਣੇ।
ਅੱਛਾ।
ਕਿਉਂ 200-300 ਬੰਦੇ ਦੀ ਰੋਟੀ ਬਣਦੀ ਸੀ, ਲੰਗਰੀ ਹੁੰਦੇ ਸੀ ਦੋ ਜਾਂ ਤਿੰਨ, ਉਹਨਾਂ ਤੇ ਫਿਰ ਪੂਰੇ ਤੇ ਹੁੰਦੇ। ਉਹ ਫਿਰ ਪੇੜੇ ਪੂੜੇ ਕੱਢਣ ਵਾਸਤੇ, ਆਟਾ ਗੁੰਨ੍ਹਣ ਵਾਸਤੇ, ਲੱਕੜ ਲਾਉਣੇ ਵਾਸਤੇ ਚੁੱਲ੍ਹੇ ਵਿੱਚ, ਉਹ ਇੱਕ ਦੋ ਬੰਦੇ ਫੌਜ ਵਿੱਚੋਂ ਜਿਹੜੇ ਉੱਥੇ ਮੇਰੇ ਵਰਗੇ ਭਰਤੀ ਹੋ ਕੇ ਅੱਗੇ ਜਾਂਦੇ ਸੀ, ਉਹਨਾਂ ਵਿੱਚੋਂ ਭੇਜ ਦਿੰਦੇ ਸੀ ਲੰਗਰ ਦੇ ਟਾਈਮ 'ਤੇ।
ਅੱਛਾ।
ਹਾਂ, ਉਹ ਫਿਰ ਉਹਨਾਂ ਦੀ ਮਦਦ ਕਰਦੇ ਸੀ।
ਤੁਹਾਡੇ ਜਿਹੜੇ ਜਮਾਤੀ ਸੀਗੇ?
ਹਾਂ।
ਜਿਹੜੇ ਤੁਹਾਡੇ ਜਮਾਤੀ ਸੀਗੇ?
ਹਾਂ। ਜਮਾਤੀ?
ਹਾਂ, ਕਿਹੜੀ ਕਲਾਸ ਤੱਕ ਪੜ੍ਹੇ ਤੁਸੀਂ?
ਮੈਂ ਸੱਤਵੀਂ ਤੱਕ ਪੜ੍ਹਿਆ।
ਸੱਤਵੀਂ ਤੱਕ ਪੜ੍ਹੇ ਆ।
ਹਾਂ, ਇੱਥੇ ਕੁਰਾਲੀ ਸਕੂਲ ਵਿੱਚ। ਫਿਰ ਮੈਂ ਫੌਜ ਵਿੱਚ ਜਾ ਕੇ ਇਕੁਅਲ ਟੂ ਮੈਟ੍ਰਿਕ ਦਾ ਪੜ੍ਹਾਈ ਕਰੀ।
ਅੱਛਾ, ਫੌਜ ਵਿੱਚ?
ਹਾਂ, ਫੌਜ ਵਿੱਚ ਇਕੁਅਲ ਟੂ ਮੈਟ੍ਰਿਕ।
ਅੱਛਾ।
ਉਹਦਾ ਫਿਰ ਮੈਨੂੰ ਸਰਟੀਫਿਕੇਟ ਮਿਲਿਆ ਹੋਇਆ ਇਕੁਅਲ ਟੂ ਮੈਟ੍ਰਿਕ ਦਾ।
ਅੱਛਾ, ਉਹਦਾ ਵੱਖਰਾ ਪੇਪਰ ਹੁੰਦਾ ਤਾ?
ਹਾਂ, ਵੱਖਰਾ ਪੇਪਰ, ਵੱਖਰੀ ਉਹਦੀ ਲਿਪੀ ਵੀ ਹੁੰਦੀ ਸੀ, ਰੋਮਨ ਉਰਦੂ ਕਹਿੰਦੇ ਸੀ ਉਹਨੂੰ।
ਅੱਛਾ।
ਉਹ ਹਰਫ ਹੁੰਦਾ ਤਾ ਜਿਸ ਤਰ੍ਹਾਂ A ਔਰ B। ਉਹ ਹਰਫ ਹੀ ਹੁੰਦੇ ਸੀ, ਲੇਕਿਨ ਉਹਦੀ ਆਵਾਜ਼ ਹੋਰ ਸੀ। B ਦੀ ਆਵਾਜ਼ ਬੇਕਰ, ਬਰੇਵੋ, ਬੈਰਕ, ਬਾਰਬਰ, ਐਕਣ।
ਅੱਛਾ।
ਹਾਂ। ਫੌਜ ਦੀ ਪੜ੍ਹਾਈ ਹੋਰ ਸੀ। ਲਿਪੀ ਉਹੀ ਸੀ, ਲਫ਼ਜ਼ ਉਹੀ ਸੀਗੇ, ਲੇਕਿਨ ਉਹਦੀ ਆਵਾਜ਼ ਬਦਲ ਕੇ ਬਣ ਗਈ ਸੀ।
ਉਹ ਜਦ ਤੁਹਾਡਾ ਵਿਆਹ ਹੋਇਆ ਤਾ, ਉਹ ਜਦ ਤੁਹਾਨੂੰ ਦੇਖ ਦਿਖਾਈ ਹੋਈ ਤੀ ਤੁਹਾਡੀ, ਤੁਹਾਡੇ ਘਰਦਿਆਂ ਨਾਲ?
ਹਾਂ। ਕਿਆ?
ਤੁਹਾਡਾ ਜਦ ਵਿਆਹ ਹੋਇਆ ਤਾਂ ਤੁਹਾਡੀ ਦੇਖ ਦਿਖਾਈ ਹੋਈ ਤੀ ਪਹਿਲਾਂ? ਇੱਕ ਦੂਜੇ ਨੂੰ ਦੇਖਿਆ ਤਾ, ਘਰ ਵਾਲੀ ਨੂੰ ਦੇਖਿਆ ਤਾ?
ਘਰ ਵਾਲੀ ਨੂੰ ਨਹੀਂ ਦੇਖਿਆ। ਮੈਨੂੰ ਤਾਂ ਦੇਖਣ ਆਏ ਤੇ ਉਹਦੇ ਘਰ ਵਾਲੀ ਦੇ ਮਾਂ ਬਾਪ।
ਅੱਛਾ।
ਮਾਂ ਵੀ ਨਹੀਂ ਸੀ ਆਉਂਦੀ, ਬਾਪ ਹੀ ਆਉਂਦਾ ਹੁੰਦਾ ਸੀ।
ਅੱਛਾ।
ਹਾਂ, ਉਹਨਾਂ ਦੀ ਹੋਈ ਸੀ, ਉਹ ਦੇਖ ਕੇ ਫਿੱਟ ਕਰਦੇ ਸੀ, ਜ਼ਮੀਨ ਵੀ ਪੁੱਛਦੇ ਸੀ ਵੀ ਤੈਨੂੰ ਕਿੰਨੀ ਕੁ ਜ਼ਮੀਨ ਆਉਂਦੀ ਹੈ ਮੁੰਡੇ ਨੂੰ।
ਅੱਛਾ।
ਫਿਰ ਘਰ ਵੀ ਦੇਖਣਾ ਵੀ ਸਾਡੀ ਕੁੜੀ ਨੂੰ ਜ਼ਿਆਦਾ ਲਿਪਣਾ ਲੁਪਣਾ ਤਾਂ ਨਹੀਂ ਪਏਗਾ।
ਅੱਛਾ।
ਘਰ ਵੀ ਹੈ ਕੋਈ ਚੰਗਾ ਬੈਠਣੇ ਉੱਠਣੇ ਨੂੰ।
ਹਾਂ।
ਇਹ ਚੀਜ਼ਾਂ ਦੇਖਦੇ ਸੀ। ਹਲ ਵੀ ਦੇਖਦੇ ਸੀ, ਬਲਦ ਵੀ ਦੇਖਦੇ ਸੀ ਵੀ ਕੋਈ ਡੰਗਰ ਦੁੱਧ ਪੀਣੇ ਨੂੰ ਵੀ ਰੱਖਿਆ ਹੋਇਆ ਹੈ ਕਿ ਨਹੀਂ।
ਕੋਈ ਪਹਿਲਾਂ ਕਿਹੋ ਜਿਹਾ ਕੰਮ ਹੈ, ਕੋਈ ਚੰਗਾ ਕੰਮ ਹੈ, ਕੋਈ ਚੰਗੀ ਆਪਣੀ ਖੇਤੀ ਕਰਦੇ ਆ ਕਿ ਐਵੇਂ ਲੋਕਾਂ ਦੀ ਵਾਹੁੰਦੇ ਆ, ਐਕਣ ਦੇਖਦੇ ਸੀ।
ਅੱਛਾ, ਆਪਸ ਕੁੜੀ ਮੁੰਡਾ ਨਹੀਂ ਸੀ ਦੇਖਦੇ ਇੱਕ ਦੂਏ ਨੂੰ?
ਨਾ।
ਕੁੜੀ ਮੁੰਡਾ ਨਹੀਂ ਸੀ ਦੇਖਦੇ?
ਨਾ, ਕੁੜੀ ਮੁੰਡਾ ਨਹੀਂ ਸੀ ਦੇਖਦੇ।
ਉਹ ਵਿਆਹ ਤੇ ਬਾਅਦ ਹੀ ਦੇਖਦੇ ਤੇ?
ਹਾਂ, ਵਿਆਹ ਤੇ ਬਾਅਦ।
ਤੁਸੀਂ ਫੌਜ 'ਚ ਤੇ ਜਦ ਵਿਆਹ ਹੋਇਆ ਤੁਹਾਡਾ?
ਮੇਰਾ?
ਹਾਂ।
ਮੈਂ ਜਦ ਭਰਤੀ ਹੋ ਕੇ ਆਇਆ ਫਿਰ।
ਭਰਤੀ ਹੋ ਗਏ ਤੇ?
ਹਾਂ, ਭਰਤੀ ਤੋਂ ਵਿਆਹ ਤਾਂ ਹੋਇਆ ਹੈਗਾ 42 ਵਿੱਚ।
ਹਾਂ।
ਫਿਰ 42 ਤੋਂ ਬਾਅਦ 2 ਸਾਲ ਬਾਅਦ ਫਿਰ ਉਹਨੂੰ ਕਹਿੰਦੇ ਮਕਲਾਵਾ।
ਅੱਛਾ।
ਉਹ ਮਕਲਾਵਾ ਫਿਰ 2 ਸਾਲ ਬਾਅਦ ਸੰਨ 44 ਵਿੱਚ ਹੋਇਆ ਅਸਲੀ।
ਅੱਛਾ।
ਫਿਰ ਮਕਲਾਵਾ ਜਦ ਹੋਣਾ, ਉਸ ਵਕਤ ਉਹ ਲੜਕੀ ਹੈ ਜਿਹੜੀ, ਉਹ ਸਾਡੇ ਘਰ ਆਏਗੀ।
ਠੀਕ ਹੈ।
ਉਸ ਤੋਂ ਪਹਿਲਾਂ ਨਹੀਂ। ਵਿਆਹ ਵੀ ਬੇਸ਼ੱਕ ਹੋ ਜਾਂਦਾ ਸੀ। ਵਿਆਹ ਤੋਂ ਫਿਰ 2 ਸਾਲ ਬਾਅਦ, ਕੋਈ 4 ਸਾਲ ਬਾਅਦ, ਕੋਈ 5 ਸਾਲ ਬਾਅਦ, ਕੋਈ 3 ਸਾਲ ਬਾਅਦ, ਐਕਣ ਫਿਰ ਲੜਕੀ ਨੂੰ ਦੁਬਾਰਾ ਭੇਜਦੇ ਤੇ ਉਹ ਉਹਦੇ ਮਾਂ ਬਾਪ ਆਪਣੇ ਸਹੁਰਿਆਂ ਦੇ ਘਰ।
ਉਹਨੂੰ ਮੁਕਲਾਵਾ ਕਹਿੰਦੇ ਤੇ?
ਮਕਲਾਵਾ ਕਹਿੰਦੇ ਸੀ ਉਹਨੂੰ।
ਤੁਹਾਡਾ ਮੁਕਲਾਵਾ ਕਿੰਨੇ ਸਾਲ ਬਾਅਦ ਹੋਇਆ?
ਮੇਰਾ ਹੋ ਗਿਆ ਤਾ ਆਪਣੇ 2.5 ਕੁ ਸਾਲ ਬਾਅਦ।
2.5 ਕੁ ਸਾਲ ਬਾਅਦ ਹੋ ਗਿਆ।
44 ਦੇ ਵਿੱਚ ਹੋ ਗਿਆ ਜੀ।
ਉਹ ਮੁਕਲਾਵੇ ਤੇ ਕਿਆ ਪ੍ਰੋਗਰਾਮ ਹੁੰਦਾ ਸੀਗਾ?
ਕੁਝ ਨਹੀਂ ਹੁੰਦਾ, ਬਸ ਉਹਨਾਂ ਨੇ ਸਾਨੂੰ ਸੰਦੇਸ਼ ਭੇਜ ਦੇਣਾ ਵੀ ਫਲਾਣੀ ਤਰੀਕ ਨੂੰ ਆ ਜਿਓ ਤੁਸੀਂ। ਫਿਰ ਸਾਡੇ ਘਰ ਦੇ ਪੰਜ ਸੱਤ ਬੰਦੇ ਖਾਸ ਖਾਸ, ਮੁੰਡੇ ਦਾ ਮਾਮਾ, ਮੁੰਡੇ ਦਾ ਬਾਪ ਤੇ ਹੋਰ ਕੋਈ ਖਾਸ ਕੋਈ ਹੋਰ ਹੋਇਆ ਭਾਈ ਭੂਈ ਕੋਈ ਤੇ ਚਾਚਾ ਤਾਇਆ, ਉਹ ਰੱਥ ਵਿੱਚ ਜਾਂ ਗੱਡੇ ਵਿੱਚ ਬੈਠ ਕੇ ਉਹਨਾਂ ਦੇ ਘਰ ਚਲੇ ਜਾਣਾ। ਉੱਥੇ ਇੱਕ ਰਾਤ ਰਹਿਣਾ ਜ਼ਿਆਦਾ ਤੋਂ ਜ਼ਿਆਦਾ। ਬਸ ਫਿਰ ਉਹਨੂੰ ਲੈ ਕੇ ਲੜਕੀ ਨੂੰ ਇੱਥੇ ਆਪਣੇ ਘਰ ਆ ਜਾਣਾ।